ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਮੈਂ ਤੁਹਾਡੀ ਆਪਣੀ ਨੇਹਾ ਵੈਦ ਜੀ। ਮੈਂ ਤੁਹਾਨੂੰ ਅੱਜ ਇੱਕ ਨੁਸਖਾ ਸ਼ੇਅਰ ਕਰਨ ਜਾ ਰਹੀ ਹਾਂ ਜੀ। ਤੁਸੀਂ ਕੀ ਕਰਨਾ, ਜਿਹੜੇ ਲੋਕ ਦੁਬਲੇ ਪਤਲੇ ਹਨ, ਉਹਨਾਂ ਦੀ ਬਾਡੀ ਨਹੀਂ ਬਣਦੀ ਹੈਗੀ ਆ, ਕਾਫੀ ਕੁਝ ਖਾ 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 ਕੇ ਥੱਕ ਚੁੱਕੇ ਹਨ, ਉਹਨਾਂ ਵਾਸਤੇ ਮੈਂ ਇੱਕ ਪਾਊਡਰ ਸ਼ੇਅਰ ਕਰਨ ਜਾ ਰਹੀ ਹਾਂ ਜੀ। ਸੋ ਤੁਸੀਂ ਇਹ ਨੁਸਖਾ ਲਿਖ ਸਕਦੇ ਹੋ। ਉਹਨਾਂ ਨੇ ਕੀ ਲੈਣਾ ਜੀ? ਇੱਕ ਤਾਂ ਲੈਣਾ ਜੀ 100 ਗ੍ਰਾਮ ਅਸ਼ਵਗੰਧਾ, ਠੀਕ ਹੈ ਜੀ। 100 ਗ੍ਰਾਮ ਸ਼ਤਾਵਰੀ ਲੈਣੀ ਹੈ ਜੀ ਉਹਨਾਂ ਨੇ, ਠੀਕ ਹੈ ਜੀ। ਸ਼ਤਾਵਰੀ ਪਾਊਡਰ ਲੈਣਾ, ਅਸ਼ਵਗੰਧਾ ਪਾਊਡਰ ਲੈਣਾ, ਸਫੇਦ ਕੌਂਚ ਬੀਜ ਲੈਣੇ ਆ 100 ਗ੍ਰਾਮ। ਤਿੰਨੋਂ ਚੀਜ਼ਾਂ 100-100 ਗ੍ਰਾਮ ਲੈਣੀਆਂ। ਉਸ ਤੋਂ ਬਾਅਦ ਤੁਸੀਂ 20 ਗ੍ਰਾਮ ਲੈਣੀ ਆ ਜੀ ਮੰਡੂਰ ਭਸਮ, ਠੀਕ ਹੈ ਜੀ, ਫੌਲਾਦ ਭਸਮ, ਤੇ ਉਸ ਤੋਂ ਬਾਅਦ ਲੈਣਾ ਤੁਸੀਂ 5 ਗ੍ਰਾਮ ਚਾਂਦੀ ਭਸਮ, ਠੀਕ ਹੈ ਜੀ। ਇਹ ਤਿੰਨੇ ਚਾਰੇ ਚੀਜ਼ਾਂ ਨੂੰ ਮਿਕਸ ਕਰ ਲਓ, ਪਾਊਡਰ ਬਣਾ ਲਓ ਇਹਦਾ। ਉਸ ਤੋਂ ਬਾਅਦ ਪਾਊਡਰ ਬਣਾ ਕੇ ਤੁਸੀਂ ਇਹਦੇ ਵਿੱਚ 100 ਗ੍ਰਾਮ ਮਿਸ਼ਰੀ ਦਾ ਪਾਊਡਰ ਪਾ ਦਿਓ, ਠੀਕ ਹੈ ਜੀ। ਸਵੇਰੇ ਸ਼ਾਮ ਇੱਕ ਇੱਕ ਚਮਚ ਤੁਸੀਂ ਦੁੱਧ ਦੇ ਨਾਲ ਲਓ ਤੇ ਮਹੀਨੇ ਮਗਰੋਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੀ ਬਾਡੀ ਨੇ ਗਰੋ ਕੀਤਾ ਜਾਂ ਨਹੀਂ ਕੀਤਾ। ਤੁਸੀਂ ਮੈਨੂੰ WhatsApp ਤੇ ਵੀ ਪੁੱਛ ਸਕਦੇ ਹੋ। ਇਹ ਇੱਕ ਹੈਲਦੀ ਡਾਈਟ ਦੱਸੀ ਹੈ ਤੁਹਾਡੇ ਸਰੀਰ ਲਈ, ਠੀਕ ਹੈ ਜੀ। ਸੋ ਤੁਸੀਂ ਲੈ ਸਕਦੇ ਹੋ ਬਿਨਾਂ ਝਿਜਕ, ਕੋਈ ਵੀ ਨੁਕਸਾਨ ਨਹੀਂ ਹੈ। ਸੋ ਧੰਨਵਾਦ।